ਕੀ ਗੱਲ ਹੋਈ ਆ?
ਸਰ, ਮੇਰਾ ਨਾਮ ਐਡਵੋਕੇਟ ਦਿਵਿਆ ਆ।
ਜੀ।
ਸਰ, ਸੈਟਰਡੇ ਦੀ ਰਾਤ ਨੂੰ ਸਾਡਾ ਕਿਸੇ ਨਾਲ ਪੁਰਾਣਾ ਰੰਜਿਸ਼ ਚੱਲਦੀ ਸੀ। ਉਹ ਸਾਡੇ ਘਰ ਬੰਦੇ ਆਏ ਨੇ। ਮੇਰੀ ਮਦਰ ਨੇ ਦਰਵਾਜ਼ਾ ਖੋਲ੍ਹਿਆ, ਪਿੱਛੇ ਹੀ ਮੈਂ ਚਲ ਗਈ ਹਾਂ ਕਿ ਕੀ ਮੈਟਰ ਹੈ। ਮੇਰੇ ਬ੍ਰਦਰ ਨੂੰ ਉੱਚੀ ਉੱਚੀ ਆਵਾਜ਼ਾਂ ਮਾਰ ਰਹੇ ਸੀ। ਮੰਮਾ ਨੇ ਦਰਵਾਜ਼ਾ ਖੋਲ੍ਹਿਆ, ਬਾਹਰ ਗਏ ਆ। ਮੇਰੇ ਬ੍ਰਦਰ ਵੀ ਪਿੱਛੇ ਆ ਗਏ, ਉਹਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਉਹਦਾ ਫੋਨ ਸਨੈਚ ਕਰ ਲਿਆ। ਉਹਦੇ ਤੋਂ ਬਾਅਦ ਦੇ ਵਿੱਚ ਸਰ, ਸਾਨੂੰ ਸਭ ਨੇ ਤਿੰਨ ਸੱਤ ਪੰਜ ਬੰਦੇ ਸੀ ਵਿੱਚ ਜਿਨ੍ਹਾਂ ਨੂੰ ਮੈਂ ਨਾਮਜ਼ਦ ਕੀਤਾ ਤੇ ਦੋ ਤਿੰਨ ਅਣਪਛਾਤੇ ਸੀ, ਸੌਰਵ, ਭੋਲਾ ਭਾਟੀਆ, ਸੰਨੀ, ਚੌਂਤੀ ਤੇ ਕਾਲੂ, ਜਿਨ੍ਹਾਂ ਨੂੰ ਮੈਂ ਪਰਸਨਲੀ ਜਾਣਦੀ ਹਾਂ, ਜਿਨ੍ਹਾਂ ਨੂੰ ਮੈਂ ਰੋਜ਼ ਵੇਖਦੀ ਹਾਂ, ਤੇ ਬਾਕੀ ਜਿਹੜੇ ਦੋ ਤਿੰਨ ਅਣਪਛਾਤੇ ਸੀ ਜਿਨ੍ਹਾਂ ਦੇ ਮੈਨੂੰ ਨਾਮ ਨਹੀਂ ਪਤਾ। ਮੈਂ ਪੁਲਿਸ ਨੂੰ ਕਿਹਾ ਸੀ ਮੈਂ ਵੈਰੀਫਾਈ ਕਰਨ ਤੋਂ ਬਾਅਦ ਦੇਵਾਂਗੀ। ਸਰ, ਉਹਦੇ ਵਿੱਚ ਇਹਨਾਂ ਨੇ ਤਿੰਨਾਂ ਨੇ, ਸੌਰਵ, ਭੋਲਾ ਭਾਟੀਆ ਤੇ ਸੰਨੀ ਨੇ ਪਿਸਟਲਸ ਲਗਾਈਆਂ ਹੋਈਆਂ ਸੀ। ਸਾਨੂੰ ਪਿਸਟਲ ਲਗਾ ਕੇ ਧਮਕੀਆਂ ਦਿੱਤੀਆਂ ਕਿ ਤੁਹਾਨੂੰ ਗੋਲੀਆਂ ਮਾਰ ਦਾਂਗੇ, ਤੁਹਾਨੂੰ ਇਹ ਕਰ ਦਾਂਗੇ, ਤੁਹਾਨੂੰ ਉਹ ਕਰ ਦਾਂਗੇ। ਮੇਰੇ ਬ੍ਰਦਰ ਨੂੰ ਕਿਹਾ, ਇਹਨੂੰ ਚੁੱਕ ਕੇ ਗੱਡੀ 'ਚ ਪਾਓ, ਲੈ ਜਾਂਦੇ ਆਪਾਂ, ਮਸਲਾ ਲਬੇੜ ਲੈਂਦੇ ਹਾਂ। ਇੰਨੀ ਗੱਲ ਹੋਈ ਹੈ ਸਰ, ਮੈਂ ਥਾਣੇ ਰਿਪੋਰਟ ਦੇਣ ਆ ਗਈ ਹਾਂ। ਉਹਦੇ ਵਿੱਚ ਹੀ ਸਰ ਮੇਰੀ ਮਦਰ ਦਾ ਘਰੋਂ ਫੋਨ ਆਇਆ ਹੈ ਕਿ ਦੋ ਬੰਦੇ ਆ ਕੇ ਗੋਲੀਆਂ ਚਲਾ ਕੇ ਗਏ ਨੇ। ਤੇ ਸਰ, ਉਹਦੇ ਵਿੱਚ ਤਿੰਨ ਦਿਨ ਸਾਨੂੰ ਪੋਲੀਟੀਕਲ ਪ੍ਰੈਸ਼ਰ ਪੈਂਦਾ ਰਿਹਾ, ਤੁਸੀਂ ਰਾਜੀਨਾਮਾ ਕਰੋ, ਪਰਚਾ ਕੈਂਸਲ ਕਰੋ। ਤਿੰਨੋਂ ਦਿਨ ਸਰ ਸਾਨੂੰ ਮੇਰੀ ਕਦੀ ਮਦਰ ਨੂੰ ਫੋਨ ਆਉਂਦਾ, ਕਦੀ ਮੈਨੂੰ ਫੋਨ ਆਉਂਦਾ, ਕਦੀ ਬ੍ਰਦਰ ਨੂੰ ਫੋਨ ਆਉਂਦਾ ਰਿਹਾ।
ਕਿਹਦੇ ਵੱਲੋਂ ਫੋਨ ਆਉਂਦਾ ਰਿਹਾ ਤੁਹਾਨੂੰ?
ਸਰ, ਕੋਈ ਕਾਂਗਰਸ ਇਹਨਾਂ ਦਾ ਕੋਈ ਬੰਦਾ ਆ, ਉਹ ਸਾਨੂੰ ਫੋਨ ਕਰਦਾ ਰਿਹਾ ਕਿ ਤੁਸੀਂ ਪੋਲੀਟੀਕਲ ਪ੍ਰੈਸ਼ਰ ਪਵਾ ਕੇ ਸਾਡਾ ਪਰਚਾ ਕਰਵਾਓ।
ਕੀ ਕਾਰਨ ਕੀ ਹੈ ਜੀ ਝਗੜੇ ਦਾ ਸਾਰਾ?
ਸਰ, ਝਗੜੇ ਦਾ ਕਾਰਨ ਜਿਹੜੀ ਪੁਰਾਣੀ ਸਾਡੀ ਰੰਜਿਸ਼ ਚੱਲ ਰਹੀ ਸੀ ਸਰ, ਉਹੀ ਉਹਨਾਂ ਨੇ ਰੰਜਿਸ਼ ਨੂੰ ਬਣਾ ਕੇ ਅੱਗੇ ਕੀਤਾ ਆ। ਸਰ, ਅੱਜ ਮੈਨੂੰ ਪੰਜ ਵਜੇ ਫੋਨ ਆਇਆ ਹੈ ਕਿ ਮੇਰੇ ਬ੍ਰਦਰ ਨੂੰ ਕੋਈ ਸਿਵੀਲੀਅਨ ਬੰਦੇ ਜਾਂ ਪੁਲਿਸ ਵਾਲੇ ਬੰਦੇ ਚੁੱਕ ਕੇ ਲੈ ਗਏ ਨੇ। ਸਰ, ਮੈਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਹੈ। ਮੈਨੂੰ ਅੱਗੋਂ ਪੁਲਿਸ ਵਾਲਿਆਂ ਦਾ ਫੋਨ ਆਇਆ ਕਿਸੇ ਦਾ, ਉਹ ਕਹਿੰਦੇ ਸਾਨੂੰ ਗੁੰਮਰਾਹ ਕਰ ਰਹੇ ਹੋ ਕਿ ਤੁਸੀਂ ਸਾਨੂੰ ਝੂਠੀਆਂ ਰਿਪੋਰਟਾਂ ਦੇ ਰਹੇ ਹੋ। ਮੈਂ ਕਿਹਾ ਜਦ ਮੈਂ ਪਰਚਾ ਕਰਵਾਇਆ, ਮੈਂ ਝੂਠੀ ਰਿਪੋਰਟ ਕਾਹਦੀ ਦਿੱਤੀ ਆ ਤੁਹਾਨੂੰ?
ਮੈਮ, ਕਿਹੜੇ ਬੰਦੇ ਸੀ ਜਿਹਨਾਂ ਗੋਲੀ ਚਲਾਈ? ਤੁਸੀਂ ਆਇਡੈਂਟੀਫਿਕੇਸ਼ਨ ਕੀਤੀ ਉਹਨਾਂ ਦੀ?
ਸਰ, ਮੈਂ ਦੋ ਬੰਦੇ ਆਇਡੈਂਟੀਫਾਈ ਕੀਤੇ ਆ, ਚੌਂਤੀ ਜਿਹਦਾ ਅਸਲੀ ਨਾਮ ਸਾਜਨ ਭਾਟੀਆ ਹੈ ਤੇ ਇੱਕ ਕਾਲੂ ਜਿਹਦਾ ਨਾਮ ਅਸਲੀ ਸੁਖਦੇਵ ਸਿੰਘ ਹੈ। ਮੈਂ ਆਇਡੈਂਟੀਫਾਈ ਕਰਕੇ ਪੁਲਿਸ ਸਰ, ਇੱਕ ਬੰਦਾ ਮੇਰੀ ਗਲੀ ਦਾ ਰਹਿਣ ਵਾਲਾ, ਉਹ ਹੁਣ ਪੰਨੂ ਡੇਅਰੀ ਦੇ ਪਿੱਛੇ ਸ਼ਿਫਟ ਹੋ ਚੁੱਕਾ ਹੈ ਸਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਕ ਬੰਦਾ ਚੌਂਤੀ ਆ ਜਿਹੜਾ ਸਰ, ਉਹਦਾ ਮੈਨੂੰ ਪ੍ਰੋਪਰ ਉਹਦਾ ਮੈਨੂੰ ਘਰ ਦਾ ਐਡਰੈਸ ਨਹੀਂ ਪਤਾ। ਮੈਂ ਪੁਲਿਸ ਨੂੰ ਕਿਹਾ ਸੀ ਮੈਂ ਤੁਹਾਨੂੰ ਬਾਅਦ ਚ ਆਇਡੈਂਟੀਫਾਈ ਕਰਕੇ ਦੱਸਾਂਗੀ। ਸਰ, ਪੰਜ ਵਜੇ ਦਾ ਮੇਰਾ ਬ੍ਰਦਰ ਘਰੋਂ ਗਾਇਬ ਹੈ। ਮੈਂ ਅੱਠ ਵਜੇ ਤੱਕ ਹਜੇ ਤੱਕ ਇਸ ਗੇਟ ਹਕੀਮਾ ਦੇ ਬਾਹਰ ਖੜੀ ਹਾਂ। ਸਭ ਦੇ ਸਭ ਨੂੰ ਪੁੱਛ ਰਹੇ ਆ, ਹਜੇ ਤੱਕ ਮੇਰਾ ਬ੍ਰਦਰ ਇੱਥੇ ਪਹੁੰਚਿਆ ਨਹੀਂ ਹੈਗਾ। ਸਾਰੇ ਪਤਾ ਕੀ ਕਹਿ ਰਹੇ ਆ ਕਿ ਉਹਨੇ ਖੁਦ ਕਨਫੈਸ ਕਰ ਲਿਆ ਕਿ ਉਹਦੇ ਵਿੱਚ ਉਹ ਹੋ ਗਿਆ। ਕੋਈ ਨੋਟਿਸ ਇਸ਼ੂ ਨਹੀਂ ਕੀਤਾ ਗਿਆ, ਕੋਈ ਕੰਪਲਾਈਂਸ ਨਹੀਂ ਕੀਤਾ ਗਿਆ, ਸਾਡੇ ਨਾਲ ਕੁਝ ਨਹੀਂ ਕਿਹਾ ਗਿਆ, ਬਸ ਉਹਨੂੰ ਚੁੱਕ ਕੇ ਲੈ ਆਂਦਾ, ਬਸ ਇਹੀ ਕਹੀ ਜਾ ਰਹੇ ਉਹਨੇ ਕਨਫੈਸ ਕੀਤਾ। ਸਰ, ਕੋਈ ਬੰਦਾ ਆਪਣੇ ਘਰ ਤੇ ਗੋਲੀ ਕਿਸ ਤਰ੍ਹਾਂ ਚਲਵਾਏਗਾ?
ਮੈਮ, ਤੁਹਾਡੇ ਵੱਲੋਂ ਐਫ ਆਈ ਆਰ ਜਿਹੜੀ ਹੋਈ ਸੀ,
ਸਰ, ਮੇਰੇ ਵੱਲੋਂ ਜਿਹੜੀ ਐਫ ਆਈ ਆਰ ਹੋਈ ਸੀ, ਉਹਦੇ ਵਿੱਚ ਵੀ ਮੈਨੂੰ ਜਿਸ ਦਿਨ ਮੈਂ ਐਫ ਆਈ ਆਰ ਕਰਵਾਉਣ ਆਈ ਸੀ, ਉਸ ਦਿਨ ਵੀ ਮੈਨੂੰ ਐਸ ਐਚ ਓ ਸਾਹਮਣੇ ਮੈਨੂੰ ਪ੍ਰੈਸ਼ਰ ਕਰਾਈਜ਼ ਕੀਤਾ ਗਿਆ ਕਿ ਤੁਸੀਂ ਐਫ ਆਈ ਆਰ ਨਾ ਕਰਵਾਓ, ਤੁਸੀਂ ਐਫ ਆਈ ਆਰ ਨਾ ਕਰਾਓ ਮੈਡਮ, ਤੁਸੀਂ ਮੇਰੇ ਕਹਿਣ ਦੇ ਬਿਆਨਾਂ ਦੇ ਆਧਾਰ ਤੇ ਤੁਸੀਂ ਪਰਚਾ ਕਰਵਾਓ। ਇਸ ਤਰ੍ਹਾਂ ਕੀਤਾ। ਅੱਜ ਵੀ ਜਦੋਂ ਮੇਰੇ ਬ੍ਰਦਰ ਨੂੰ ਚੌਂਕੀ ਗੇਟ ਕੀ ਚੌਂਕੀ
ਸਰਬਖਸ਼ ਨੇ।
ਨਹੀਂ, ਚੌਂਕੀ ਜਿਹੜੀ ਬੀ ਬਲੋਕ ਇਹਨਾਂ ਨੇ ਬਣਾਈ, ਨੋਨ ਵਰਕਿੰਗ ਦੇ ਵਿੱਚ ਹੈਗੀ ਸਰ, ਉਹ ਕੋਈ ਵਰਕਿੰਗ ਨਹੀਂ ਚੌਂਕੀ ਦੀ। ਉੱਥੋਂ ਲੈ ਕੇ ਆ ਰਹੇ ਸੀ ਏਐਸਆਈ ਸ਼ਮਸ਼ੇਰ ਸਿੰਘ, ਉਹਦੇ ਨਾਲ ਜਸਪਾਲ ਸਿੰਘ ਸੀ। ਮੈਂ ਉਹਨਾਂ ਨੂੰ ਕਿਹਾ ਮੈਨੂੰ ਵੀਡੀਓ ਬਣਾ ਲੈਣ ਦਿਓ। ਮੈਨੂੰ ਅੱਗੋਂ, ਮੈਂ ਪ੍ਰੋਪਰ ਯੂਨੀਫਾਰਮ 'ਚ, ਐਡਵੋਕੇਟ ਯੂਨੀਫਾਰਮ ਦੇ ਵਿੱਚ ਸੀ, ਮੈਨੂੰ ਕਹਿੰਦਾ ਵਕੀਲ ਹੋਏਗੀ, ਆਪਣੇ ਘਰ ਹੋਏਗੀ, ਤੈਨੂੰ ਵੀ ਚੁੱਕ ਕੇ ਲਿਆਵਾਂਗੇ ਜਦੋਂ ਸਾਨੂੰ ਲੋੜ ਪਈ ਤਾਂ।
ਮੈਡਮ, ਜਿਹੜੀ ਤੁਹਾਡੀ ਐਫ ਆਈ ਆਰ ਹੋਈ ਸੀ, ਉਹਦੇ ਬਿਹਾਫ ਤੇ ਇਹਨਾਂ ਨੇ ਮੁਲਜ਼ਮਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਆ?
ਸਰ, ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ। ਹਜੇ ਤੱਕ ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ। ਜਦੋਂ ਮੈਂ ਸੋਮਵਾਰ ਰਾਤ ਨੂੰ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਐਸਐਚਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਕਰ ਲਾਂਗੇ ਕਾਰਵਾਈ।
ਐਫ I R ਦੇ ਵਿੱਚ ਕਿੰਨੇ ਬੰਦੇ ਨੋਮੀਨੇਟਡ ਸੀ?
ਸਰ, ਐਫ ਆਈ ਆਰ ਦੇ ਵਿੱਚ ਬਾਏ ਨੇਮ ਪੰਜ ਬੰਦੇ ਨੋਮੀਨੇਟਡ ਨੇ ਤੇ ਦੋ ਤਿੰਨ ਅਣਪਛਾਤੇ ਨੇ ਸਰ, ਜਿਨ੍ਹਾਂ ਨੂੰ ਮੈਂ ਬਾਏ ਫਿਰ।
ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਸਰ, ਪੁਲਿਸ ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕਰਦੀ ਹਾਂ ਕਿ ਜਿਹੜਾ ਪੋਲੀਟੀਕਲ ਪਾਰਟੀ ਦਾ ਤੇ ਪੁਲਿਸ ਦਾ ਪ੍ਰੈਸ਼ਰ ਮੈਨੂੰ ਪਵਾਇਆ ਜਾ ਰਿਹਾ ਸਰ, ਉਹ ਰੋਕਿਆ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ ਸਰ।
ਹੁਣ ਤੁਹਾਡਾ ਬ੍ਰਦਰ ਇਸ ਵੇਲੇ ਗਾਇਬ ਹੈਗਾ ਵਾ।
ਸਰ, ਮੇਰਾ ਬ੍ਰਦਰ ਸ਼ਾਮੀ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦਾ ਗਾਇਬ ਹੈ। ਮੈਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਹੈ। ਪੁਲਿਸ ਵੱਲੋਂ ਮੈਨੂੰ ਅੱਗੋਂ ਜਵਾਬ ਹੈ, ਤੁਸੀਂ ਸਾਨੂੰ ਗੁੰਮਰਾਹ ਕਰ ਰਹੇ ਹੋ, ਤੁਹਾਡੇ ਬ੍ਰਦਰ ਨੂੰ ਸਾਡੇ ਪੁਲਿਸ ਵਾਲਿਆਂ ਨੇ ਨਹੀਂ ਚੁੱਕਿਆ। ਮੈਨੂੰ ਸ਼ਾਮੀ ਛੇ ਵਜੇ ਇਹਨਾਂ ਦਾ ਫੋਨ ਆਇਆ ਸਰ।
ਮੈਮ, ਜਿਹੜੀ ਤੁਹਾਡੇ ਘਰੇ ਗੋਲੀ ਚੱਲੀ, ਉਹਦੀ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਹੈ?
ਸਰ, ਮੇਰੇ ਕੋਲ ਪ੍ਰੋਪਰ ਸੀਸੀਟੀਵੀ ਫੁਟੇਜ ਹੈ। ਮੇਰੇ ਘਰ ਜਿਹੜੀ ਗੋਲੀ ਚੱਲੀ ਹੈ, ਜਦੋਂ ਮੇਰੇ ਘਰ ਇਕੱਠੇ ਹੋ ਕੇ ਆਏ ਨੇ, ਉਹ ਵੀ ਸਰ ਮੇਰੇ ਕੋਲ ਪੂਰੀ ਸੀਸੀਟੀਵੀ ਫੁਟੇਜ ਹੈਗੀ ਹੈ। ਬਟ ਪੁਲਿਸ ਵਾਲੇ ਹਜੇ ਤੱਕ, ਸਾਢੇ ਅੱਠ ਹੋਣ ਵਾਲੇ ਨੇ, ਹਜੇ ਤੱਕ ਸਰ ਕੋਈ ਇੱਥੇ ਬੰਦਾ ਮੇਰੇ ਭਰਾ ਨੂੰ ਲੈ ਕੇ ਨਹੀਂ ਪਹੁੰਚਿਆ। ਜੇ ਪੁਲਿਸ ਨੇ ਅਰੈਸਟ ਕੀਤਾ ਉਹਨੇ ਤੇ ਪੁ- ਪੁਲਿਸ ਮੇਰੇ ਭਰਾ ਨੂੰ ਲੈ ਕੇ ਕਿੱਥੇ ਘੁਮਾ ਰਹੀ ਹੈ?
ਕਾਰਨ ਕੀ ਤੁਹਾਡੇ ਬ੍ਰਦਰ ਨੂੰ ਚੁੱਕਣ ਦਾ?
ਸਰ, ਮੇਰੇ ਬ੍ਰਦਰ ਨੂੰ ਚੁੱਕਣ ਦਾ ਇਹੋ ਕਾਰਨ ਹੈ, ਪੁਰਾਣੀ ਰੰਜਿਸ਼ ਚੱਲ ਰਹੀ ਸਾਡੇ ਨਾਲ ਦੋ ਹਜ਼ਾਰ ਉੱਨੀ ਦੀ।
ਤੁਹਾਡੀ ਕੀ ਰੰਜਿਸ਼ ਕਿਸ ਬੰਦੇ ਨਾਲ ਕੀ ਰੰਜਿਸ਼ ਚੱਲ ਰਹੀ ਆ?
ਨਹੀਂ, ਐਫ।
ਹਾਂਜੀ
ਕੀ ਰੰਜਿਸ਼ ਚੱਲ ਰਹੀ ਆ ਪ- ਪ- ਬਣੇ ਬੰਦੇ ਜਿਹੜੀ ਤੁਹਾਡੀ ਆ?
ਸਰ, ਪੁਰਾਣੇ ਇਹ ਹੈ ਕਿ ਸਰ ਉਹ ਸਾਰੇ ਬੰਦੇ ਦੜੇ ਸੱਟੇ ਦਾ ਕੰਮ ਕਰਦੇ ਆ, ਕੋਈ ਉਹਨਾਂ ਦਾ ਲੀਗਲ ਕੰਮ ਨਹੀਂ ਹੈਗਾ। ਕੋਈ ਵੀ ਡਿਪਾਰਟਮੈਂਟ ਜਾ ਕੇ ਉਹਨਾਂ ਦਾ ਚੈੱਕ ਕਰਵਾ ਸਕਦਾ। ਦੋ ਦੋ ਕਰੋੜ ਦੇ ਸਰ ਉਹ ਸਾਲ ਸਾਲ ਦੇ ਵਿੱਚ ਕੋਠੀਆਂ ਬਣਾ ਕੇ ਪੈ ਰਹਿ ਰਹੇ ਨੇ। ਕੋਈ ਬੰਦਾ ਪੁੱਛਣ ਵਾਲਾ ਨਹੀਂ ਉਹਨਾਂ ਨੂੰ ਹੈਗਾ ਕਿ ਉਹ ਬੰਦੇ ਕਿੱਥੋਂ ਇੰਨੇ ਪੈਸੇ ਕਮਾਉਂਦੇ ਪਏ ਆ। ਆਮ ਬੰਦਾ ਦੀ ਤੇ ਰੋਟੀ ਪੂਰੀ ਨਹੀਂ ਹੁੰਦੀ ਤੇ ਉਹ ਦੋ ਦੋ ਕਰੋੜ ਦੇ ਸਾਲ 'ਚ ਕੋਠੀਆਂ ਕਿੱਥੋਂ ਪਾ ਰਹੇ ਨੇ? ਉਹਨਾਂ ਦਾ ਪਿੱਛਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ, ਉਹਨਾਂ ਦਾ ਹੁਣ ਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ ਕਿ ਉਹ ਪੈਸੇ ਕਿੱਥੋਂ ਕਮਾ ਰਹੇ ਨੇ ਸਾਰੇ।
ਮੈਮ, ਉਹ ਕਿਸ ਪਾਰਟੀ ਨੂੰ ਬਿਲੋਂਗ ਕਰਦੇ ਆ?
ਸਰ, ਉਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਆ।
ਤੇ ਤੁਹਾਨੂੰ ਕਾਂਗਰਸ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ?
ਸਰ, ਮੈਨੂੰ ਉਹਨਾਂ ਦੇ ਹੀ ਪਿੱਛੋਂ ਬੰਦੇ ਕੁਝ ਮੋਹਤਬਾਰ ਨੇ ਜਿਹੜੇ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਫੋਨ ਕਰ ਕਰਕੇ। ਈਵਨ ਕਿ ਮੇਰੇ ਕੁਝ ਘਰਦਿਆਂ ਨੂੰ, ਮੇਰੇ ਸਾਰੇ ਉਹਨਾਂ ਦੇ ਕੁਛ ਉਹਨਾਂ ਨੇ ਆਪਣੇ ਰਿਸ਼ਤੇਦਾਰ ਵੀ ਮੇਰੇ ਘਰ ਵਿੱਚ, ਜਦੋਂ ਮੈਂ ਕੋਰਟ ਸਵੇਰੇ ਜਾਣ ਦੀ ਤਿਆਰੀ 'ਚ ਹੁੰਦੀ ਹਾਂ, ਉਦੋਂ ਮੇਰੇ ਘਰਦਿਆਂ ਨੇ ਘਰ ਉਹਨਾਂ ਨੇ ਆਪਣੇ ਰਿਸ਼ਤੇਦਾਰ ਵੀ ਭੇਜੇ ਆ ਕਿ ਤੁਸੀਂ ਸਾਡੇ ਬੰਦਿਆਂ ਦੇ ਨਾਲ ਰਾਜੀਨਾਮਾ ਕਰ ਲਓ, ਨਹੀਂ ਤਾਂ ਨਤੀਜਾ ਮਾੜਾ ਭੁਗਤਣਾ ਪਏਗਾ।
ਦੇਖੋ ਜੀ, ਇਹਨਾਂ ਨੇ ਇੱਕ ਐਫ ਆਈ ਆਰ ਦਰਜ ਕਰਵਾਈ ਸੀ ਸੰਡੇ ਨੂੰ ਅਤੇ ਉਹਦੀ ਜਦੋਂ ਪ੍ਰੋਪਰ ਇਨਵੈਸਟੀਗੇਟ ਕੀਤਾ ਗਿਆ, ਇਹਨਾਂ ਨੇ ਅਲੈਜ ਕੀਤਾ ਸੀ ਵੀ ਸਾਡੇ ਘਰ ਦੇ ਬਾਹਰ ਜਿਹੜੇ ਆ ਕੇ ਫਾਇਰਿੰਗ ਹੋਈ ਹੈ ਜੀ। ਉਹ 'ਚ ਸੀ ਸੀ ਟੀ ਵੀ ਸਾਡੇ ਹੱਥ ਲੱਗੀ ਸੀ ਅਤੇ ਟੈਕਨੀਕਲੀ ਅਸੀਂ ਜਦੋਂ ਉਹਨੂੰ ਕੇਸ ਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਵਾ ਅਤੇ ਉਹਦੇ ਵਿੱਚ ਜਿਹੜਾ ਇਹਨਾਂ ਦਾ ਬ੍ਰਦਰ ਹੈ ਅਤੇ ਉਹਦਾ ਇੱਕ ਫਰੈਂਡ ਆ, ਉਹ ਇਨਵੋਲਵ ਨਿਕਲੇ ਨੇ। ਇਹ ਇਹਨਾਂ ਦਾ ਜਿਹੜਾ ਬ੍ਰਦਰ ਦਾ ਫਰੈਂਡ ਆ ਜਸਪਾਲ ਸਿੰਘ, ਰੰਜ ਦੀ ਹਵੇਲੀ ਦਾ ਰਹਿਣ ਵਾਲਾ, ਉਹ ਬਾਈਕ ਚਲਾ ਰਿਹਾ ਸੀ, ਉਹਦੀ ਹੀ ਬਾਈਕ ਆ ਅਤੇ ਇਹਨਾਂ ਦੇ ਬ੍ਰਦਰ ਨੇ ਮਗਰ ਬੈਠ ਕੇ ਜਿਹੜਾ ਵਾ ਉਹ ਫਾਇਰਿੰਗ ਕੀਤੀ ਆ।
ਬ੍ਰਦਰ ਦਾ ਕੀ ਨਾਮ ਸਰ?
ਇਹਨਾਂ ਦੇ ਬ੍ਰਦਰ ਦਾ ਨਾਂ ਜੀ, ਛੋਟਾ ਨਾਮ ਲਵ ਹੈ ਜੀ।
ਇਹ ਦੋਨੋਂ ਆਪਾਂ ਅਰੈਸਟ ਕਰ ਲਏ ਜੀ?
ਜੀ ਇਹਨਾਂ ਨੇ ਕੰਮ ਕੀਤੇ, ਹਾਲੀ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਾਲੀ ਟੀਮਾਂ ਸਾਡੀਆਂ ਬਾਹਰ ਹੀ ਆ ਜੀ ਅਤੇ ਕੋਈ ਗੱਲ ਨਹੀਂ, ਕੰਪਲੀਟ ਕਰਕੇ ਵਾਪਸ ਆ ਜਾਣਗੇ ਜੀ।
ਬਸ ਠੀਕ ਹੈ।
ਸਰ, ਲੜਕੀ ਦਾ ਆਰੋਪ ਹੈ ਕਿ ਉਹਦੇ ਮਤਲਬ ਜਿਹੜਾ ਵਾ ਐਫ ਆਈ ਆਰ ਕਰਾਈ ਸੀ ਐਤਵਾਰ, ਸੀਸੀਟੀਵੀ ਫੁਟੇਜ ਹੈਗੀ ਸੀ, ਉੱਤੇ ਕਾਰਵਾਈ ਨਾ ਕਰਦੇ ਹੋਏ ਉਹਦੇ ਬ੍ਰਦਰ ਨੂੰ ਅੰਮ੍ਰਿਤ
ਨਹੀਂ, ਉਹ ਫੁਟੇਜ 'ਤੇ ਹੀ ਵੇਖੋ ਜੀ, ਮੈਂ ਤੁਹਾਨੂੰ ਦੱਸਦਾ, ਉਸੇ ਫੁਟੇਜ ਦੇ ਬੇਸਿਸ 'ਤੇ ਹੀ ਅਸੀਂ ਚੱਲੇ ਹਾਂ।
ਬਿਹਾਫ ਔਨ this footage.
ਉਹਦੇ ਵਿੱਚ ਸਾਰਾ ਕੁਝ ਹੁਲੀਆ ਉਹਦੇ ਵਿੱਚ ਕਲੀਅਰ ਸੀ ਜੀ। ਜਦੋਂ ਅਸੀਂ ਉਹ ਫੁਟੇਜ ਨੂੰ ਸਾਰਾ ਕੁਝ ਟੈਕਨੀਕਲੀ ਕੀਤਾ ਸੋਲਵ ਅੱਗੇ, ਅਤੇ ਉਹਦੇ ਵਿੱਚ ਵੇਖੋ ਸਾਡੇ ਕੋਲ ਬੜੇ ਸੋਰਸਿਸ ਹੁੰਦੇ ਨੇ ਪੁਲਿਸ ਕੋਲੋਂ ਹਰ ਤਰ੍ਹਾਂ ਦੇ, ਅਤੇ ਫਿਰ ਇਸ ਅਸੀਂ ਕਨਕਲੂਡ ਕੀਤਾ ਵੀ ਜਦੋਂ ਇਹਦਾ ਜਿਹੜਾ ਇਹ ਮੈਡਮ ਐਡਵੋਕੇਟ ਨੇ, ਇਹਨਾਂ ਦੇ ਬ੍ਰਦਰ ਜਿਹੜਾ ਵਾ ਉਹਨੇ ਗੋਲੀ ਚਲਾਈ ਆ, ਉਹਦਾ ਫਰੈਂਡ ਜਿਹੜਾ ਵਾ ਉਹਦੀ ਐਕਟਿਵਾ ਸੀ ਤੇ ਉਹ ਉਹਨੂੰ ਡਰਾਈਵ ਕਰ ਰਿਹਾ ਸੀ।
ਜੀ ਜੀ ਜੀ।
ਕਿਉਂ ਕਰਾਉਂਦੇ ਚਾਹੁੰਦੇ, ਦੁਸ਼ਮਣ ਫਸਾਉਣ ਲਈ ਜਾਂ ਕਿਸ ਤਰ੍ਹਾਂ?
ਵੇਖੋ ਜੀ, ਹਾਲੀ ਇਨਵੈਸਟੀਗੇਸ਼ਨ ਚੱਲ ਰਿਹਾ ਸੀ। ਇਹ ਹੁਣ ਇਹ ਦੇਖੋ, ਇਹਨਾਂ ਨੇ ਜਿਹੜੇ ਫਾਲਸ ਐਲੀਗੇਸ਼ਨ ਲਾ ਕੇ ਦੂਜਿਆਂ ਦੇ ਉੱਤੇ ਪਰਚਾ ਦਰਜ ਕਰਾਇਆ ਵਾ।
ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣੇਗੀ
ਵੇਖੋ, ਡੈਫੀਨੇਟਲੀ ਜੋ ਇਨਵੈਸਟੀਗੇਟ ਹੋ ਰਿਹਾ ਹੁਣ, ਜੋ ਜੋ ਜਿੰਨੇ ਜੋ ਜੋ ਜਿਹਦਾ ਪਾਰਟ ਪਾਇਆ ਜਾਏਗਾ, ਉਹ ਡੈਫੀਨੇਟਲੀ ਐਜ਼ ਪਰ ਲਾ ਉਹਦੇ ਵਿੱਚ ਜਿਹੜੀ ਆ ਅਸੀਂ ਐਡ ਔਨ ਕਰਕੇ ਕਾਨੂੰਨੀ ਕਾਰਵਾਈ ਬਿਲਕੁਲ ਕਰਾਂਗੇ ਜੀ।
ਜਿਹਨੇ ਝੂਠੀ ਐਫ I R ਦਰਜ ਕਰ। ਬਿਲਕੁਲ ਠੀਕ ਹੈ ਜੀ, Thank you ਜੀ।
ਧੰਨਵਾਦ ਸਰ, thank you.
ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ ਵੀ ਵੇਖੋ, ਜੇ ਐਡਵੋਕੇਟ ਜਿਹੜੇ ਹੁੰਦੇ ਉਹ ਪੜ੍ਹੇ ਲਿਖੇ ਹੁੰਦੇ ਆ, ਬਹੁਤ ਕਾਨੂੰਨ ਦੇ ਜਾਣਕਾਰ ਹੁੰਦੇ ਆ।
ਜੀ।
ਜੇ ਉਹੀ ਇਨਵੈਸਟੀਗੇਟ ਏਜੰਸੀ ਨੂੰ ਆਪਣਾ ਕੰਮ ਨਹੀਂ ਕਰਨ ਦੇਣਗੇ, ਫਿਰ ਇਨਵੈਸਟੀਗੇਟ ਏਜੰਸੀ ਕਿਸ ਤਰ੍ਹਾਂ ਕੰਮ ਕਰ ਪਾਏਗੀ? ਰਾਦਰ ਇਹਨਾਂ ਨੂੰ ਸਾਡੇ ਨਾਲ ਕੋਆਪਰੇਟ ਕਰਨਾ ਚਾਹੀਦਾ ਵਾ, ਕਿਉਂਕਿ ਇਹ ਕਾਨੂੰਨ ਦੇ ਜ਼ਿਆਦਾ ਜਾਣਕਾਰ ਨੇ। ਜੇ ਇਹ ਸਾਨੂੰ ਗਲਤ ਇਨਫੋਰਮੇਸ਼ਨ ਦੇਣਗੇ, ਪੁਲਿਸ ਨੂੰ ਗਲਤ ਗਾਈਡ ਕਰਨਗੇ, ਫਿਰ ਆਮ ਇਨਸਾਨ ਤੋਂ ਅਸੀਂ ਕੀ ਉਮੀਦ ਰੱਖਾਂਗੇ? ਜਿਹੜਾ ਕਾਮਨ ਮੈਨ ਉਹਨੂੰ ਤਾਂ ਕਾਨੂੰਨ ਬਾਰੇ ਕੋਈ ਜਾਣਕਾਰੀ ਨਹੀਂ, ਪਰ ਜਿਹੜੇ ਇੱਕ ਐਡਵੋਕੇਟ ਨੇ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੂੰ ਕਾਨੂੰਨ ਦੀ ਜਾਣਕਾਰੀ ਆ, ਜਿਨ੍ਹਾਂ ਦੇ ਲੋਕਾਂ ਨੂੰ ਵੀ ਮਾਣ ਹੁੰਦਾ ਵਾ ਵੀ ਇਹ ਸਾਨੂੰ ਸਹੀ ਗਾਈਡ ਕਰਨਗੇ, ਪਰ ਜੇ ਉਹੀ ਹੀ ਆਪਣੇ ਆਪ ਨੂੰ ਗਲਤ ਲੈ ਕੇ ਚੱਲ ਪੈਣਗੇ, ਪੁਲਿਸ ਨੂੰ ਗਲਤ ਇਨਫੋਰਮੇਸ਼ਨ ਦੇਣਗੇ, ਤੇ ਫਿਰ ਆਪਾਂ ਕਿੱਧਰ ਨੂੰ ਇਹ ਚੱਲ ਰਿਹਾ ਕੰਮ ਜੀ?
ਸਰ, ਜਿਹੜੀ ਬਾਈਕ ਸੀ, ਬਾਈਕ ਤੁਹਾਡੇ ਵੱਲੋਂ ਰਿਕਵਰ ਕਰ ਲਈ ਗਈ?
ਸਾਰੀਆਂ ਚੀਜ਼ਾਂ ਜੀ ਆਪਾਂ ਸਵੇਰੇ ਕੋਰਟ ਦੇ ਵਿੱਚ ਦੱਸਾਂਗੇ, ਮੀਡੀਆ ਨੂੰ ਵੀ ਸਾਰਾ ਕੁਝ ਦੱਸਾਂਗੇ ਜੀ, ਈਚ ਐਂਡ ਐਵਰੀਥਿੰਗ ਕਲੀਅਰ ਕਰਾਂਗੇ ਜੀ ਅਸੀਂ।
ਠੀਕ
ਇਹਨਾਂ ਦੇ ਜਿਹੜੀ ਮੌਕੇ ਤੇ ਫੁਟੇਜ ਲਈ ਹੈ, ਉਹਦੇ ਵਿੱਚ ਮੈਂ ਤੁਹਾਨੂੰ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ।
ਧੰਨਵਾਦ ਸਰ।
ਉਹ ਸੈਂਡ ਕਰ ਦਿਓ ਸਰ ਤੁਸੀਂ ਮੀਡੀਆ ਨੂੰ ਸਰ।
ਆਹ ਦੇਖੋ ਜੀ, ਇਹਨਾਂ ਦਾ ਬ੍ਰਦਰ ਇਹਦੇ ਵਿੱਚ ਹੀ ਗੋਲੀ ਚਲਾ ਰਿਹਾ ਵਾ। ਆਹ ਪਿੱਛੇ ਬੈਠਾ ਹੋਇਆ ਜਿਹੜਾ, ਆਹ ਤੁਸੀਂ ਜ਼ੂਮ ਕਰਕੇ ਦੇਖ ਲਿਓ, ਇਹਦਾ ਬ੍ਰਦਰ ਹੈ ਜੀ ਜਿਹੜਾ ਮਗਰ ਬੈਠਾ ਵਾ ਜੀ। ਇਹ ਫੁਟੇਜ ਇਹਨਾਂ ਮੈਡਮ ਹੁਣਾਂ ਨੇ ਆਪ ਦੇਖ ਕੇ, ਸਾਰਾ ਕੁਝ ਪੁਲਿਸ ਨੇ ਦੇਖ ਕੇ ਇਹਨਾਂ ਨੇ ਪਰਚਾ ਦਰਜ ਕਰਵਾਇਆ। ਇਹਨਾਂ ਨੂੰ ਜਾਣਕਾਰੀ ਵੀ ਹੋ ਸਕਦੀ ਇਹਨਾਂ ਨੇ ਕਿਉਂ ਗਲਤ ਸਾਨੂੰ ਇਨਫੋਰਮ ਕੀਤਾ ਸਾਰਾ, ਇਹਨਾਂ ਦੀ
ਠੀਕ।
ਠੀਕ ਹੈ, ਧੰਨਵਾਦ
ਕੀ ਵਜ੍ਹਾ ਰੰਜਿਸ਼ ਸੀ, ਕੀ ਇਹਨਾਂ ਦਾ ਮੋਟਿਵ ਸੀ, ਇਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰਾਂਗੇ ਜੀ ਇਨਵੈਸਟੀਗੇਸ਼ਨ ਦੌਰਾਨ।
ਸਰ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਚੱਲਦੀ ਪਈ ਹੈ ਦੂਜੀ ਪਾਰਟੀ ਨਾਲ?
ਹਾਂਜੀ, ਵੇਖੋ, ਇਹਨਾਂ ਦੇ ਬ੍ਰਦਰ ਵੀ ਜਿਹੜਾ ਹੈਗਾ ਉਹ ਕ੍ਰਿਮੀਨਲ ਬ੍ਰਿਤੀ ਦਾ ਬੰਦਾ ਹੈਗਾ ਜੀ, ਉਹ ਤੇ ਆਲਰੇਡੀ ਬੜੇ ਪਰਚੇ ਦਰਜ ਹੈ ਜੀ।
ਪੁਰਾਣੀ ਰੰਜਿਸ਼ ਚੱਲਦੀ ਪਈ ਇਹਨਾਂ ਦੀ?
ਇਹਦੇ ਬ੍ਰਦਰ।
ਉਹਨੂੰ ਇੱਕ ਸੌ ਦਸ ਦੇ ਵਿੱਚ ਵੀ ਅਸੀਂ ਬਾਉਂਡ ਆਊਟ ਕਰਾਇਆ ਸੀ ਵੀ ਉਹ ਕ੍ਰਿਮੀਨਲ ਮਾਈਂਡਡ ਬੰਦਾ ਹੈਗਾ ਵਾ ਜੀ। ਇਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਹੈ ਜੀ, ਇਹ ਕੋਈ ਅਸੀਂ ਵੈਸੇ ਗੱਲ ਨਹੀਂ ਕਰ ਰਹੇ।
ਮਤਲਬ ਡਿਊਰਿੰਗ ਕੈਸ਼
ਸਰ, ਰਿਮਾਂਡ ਲਿੱਤਾ ਜਾਏਗਾ ਇਹਨਾਂ ਦਾ?
ਵੇਖੋ ਜੀ, ਹਾਲੀ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਹਾਲੀ ਤੇ ਸਾਡੀ ਟੀਮ ਬਾਹਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਹਾਲੀ ਉਹਨੇ ਵਾਪਸ ਆਉਣਾ ਵਾ।
ਸਰ, ਹੋ ਸਕਦਾ ਕਿ ਡਿਊਰਿੰਗ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਵੀ ਖੁਲਾਸਾ ਹੋਣ ਦੀ ਸੰਭਾਵਨਾ ਹੋਵੇ?
ਆਈਓ ਜਿਹੜੇ ਬਾਹਰ ਨੇ, ਇਹਦੇ ਵਿੱਚ ਹੋਰ ਬੰਦਿਆਂ ਦੀ ਇਨਵੋਲਵਮੈਂਟ ਵੀ ਨਿਕਲੇਗੀ ਜੀ। ਬਿਲਕੁਲ ਡੈਫੀਨੇਟਲੀ ਜੀ, ਜਿਹਦਾ ਜਿਹਦਾ ਜੋ ਜੋ ਪਾਰਟ ਪਾਇਆ ਜਾਏਗਾ, ਜਿਹਦਾ ਜਿਹਦਾ ਜੋ ਜੋ ਜਿੰਨਾ ਵੀ ਹੋਏਗਾ, ਉਹ ਹਿਸਾਬ ਨਾਲ ਉਹਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਰੱਖ ਕੇ ਉਹਨੂੰ ਬੁੱਕ ਕੀਤਾ ਜਾਏਗਾ ਜੀ ਇਹਦੇ ਵਿੱਚ।
ਧੰਨਵਾਦ ਸਰ।